ਹਾਂਜੀ, ਇੱਕ ਤਾਂ ਇਸ ਵੀਡੀਓ ਦੇ ਨੀਚੇ ਇੱਕ ਮੌਕ ਟੈਸਟ ਪ੍ਰੋਵਾਈਡ ਕਰਵਾਇਆ ਗਿਆ Nursing ਮੇਨ ਦਾ। ਪੰਜਾਬੀ ਦਾ ਮੌਕ ਟੈਸਟ ਅਜੇ ਤਿਆਰ ਨਹੀਂ ਹੋਇਆ ਸੀ, ਉਹ ਤੁਹਾਨੂੰ ਕੱਲ੍ਹ ਨੂੰ ਸਵੇਰੇ ਪ੍ਰੋਵਾਈਡ ਕਰਵਾ ਦਿੱਤਾ ਜਾਵੇਗਾ। ਕੱਲ੍ਹ ਨੂੰ ਇੱਕ ਮੇਨ ਵੀ ਕਰਵਾ ਦਿੱਤਾ ਜਾਵੇਗਾ ਅਤੇ ਨਾਲ ਪੰਜਾਬੀ ਦਾ ਵੀ ਕਰਵਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਪੰਦਰਾਂ Important ਕੁਐਸਚਨ ਬਾਬਾ ਫਰੀਦ ਜੀ ਨੇ ਨਾਲ ਸੰਬੰਧਿਤ ਆਪਾਂ ਤੁਹਾਨੂੰ ਇਹ ਮੈਂ ਪ੍ਰੋਵਾਈਡ ਵੀਡੀਓ ਦੇ ਰੂਪ ਵਿੱਚ ਕਰਵਾ ਰਿਹਾ, ਕਿਉਂਕਿ ਬਾਬਾ ਫਰੀਦ ਜੀ ਬਾਰੇ ਕੁਐਸਚਨ ਇੱਕ ਅੱਧਾ ਪੁੱਛ ਲਿਆ ਜਾਂਦਾ। ਸੋ ਮੌਕ ਟੈਸਟ ਲਗਾ ਲਿਓ ਜੀ ਅਤੇ ਇਹ ਵੀਡੀਓ ਜੇ ਟਾਈਮ ਹੋਇਆ ਤਾਂ ਇਸ ਨੂੰ ਜ਼ਰੂਰ ਦੇਖ ਕੇ ਜਾਇਓ, ਹੈ ਨਾ। ਸੋ ਪਹਿਲਾ ਪ੍ਰਸ਼ਨ ਹੈ ਜੀ ਆਪਣਾ, ਬਾਬਾ ਫਰੀਦ ਜੀ ਦਾ ਜਨਮ ਕਦੋਂ ਹੋਇਆ ਸੀ? ਇਹਨਾਂ ਦਾ ਜਨਮ ਹੋਇਆ ਸੀ ਜੀ ਗਿਆਰਾਂ ਸੌ ਤਿਹੱਤਰ ਈਸਵੀ ਦੇ ਵਿੱਚ। ਹਾਂਜੀ, ਗਿਆਰਾਂ ਸੌ ਤਿਹੱਤਰ ਈਸਵੀ ਦੇ ਵਿੱਚ। ਅਗਲਾ ਪ੍ਰਸ਼ਨ, ਬਾਬਾ ਫਰੀਦ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਇਹਨਾਂ ਦਾ ਨਾਮ ਸੀ ਜੀ ਸ਼ੇਖ ਨਿਜ਼ਾਮੁਦੀਨ। ਹਾਂਜੀ, ਇੱਥੇ ਖੱਖਾ ਹੈ, ਸ਼ੇਖ ਨਿਜ਼ਾਮੁਦੀਨ। ਅਗਲਾ ਪ੍ਰਸ਼ਨ, ਬਾਬਾ ਫਰੀਦ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ ਜੀ? ਬੀਬੀ ਕਰਸੂਮ। ਹਾਂਜੀ, ਕੀ ਨਾਮ ਸੀ ਜੀ? ਬੀਬੀ ਕਰਸੂਮ। ਬਾਬਾ ਫਰੀਦ ਜੀ ਦਾ ਪੂਰਾ ਨਾਮ ਕੀ ਸੀ? ਹਾਂਜੀ, ਇੱਥੇ ਕਨਫਿਊਜ਼ ਨਹੀਂ ਹੋਣਾ। ਗੰਜੇ ਸ਼ੱਕਰ ਜ਼ਰੂਰ ਕਹਿੰਦੇ ਸੀ ਉਹਨਾਂ ਨੂੰ, ਪਰ ਉਹਨਾਂ ਦਾ ਪੂਰਾ ਨਾਮ ਨਹੀਂ ਸੀ। ਉਹਨਾਂ ਦਾ ਪੂਰਾ ਨਾਮ ਸੀ ਜੀ ਫਰੀਦੁਦੀਨ ਮਸਊਦ। ਹਾਂਜੀ, ਫਰੀਦੁਦੀਨ ਮਸਊਦ ਉਹਨਾਂ ਦਾ ਪੂਰਾ ਨਾਮ ਸੀ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਮ ਬਾਬਾ ਫਰੀਦ ਜੀ ਦਾ ਨਹੀਂ ਹੈ? ਹਾਂਜੀ, ਇਹ ਗੱਲ ਦੇਖੋ ਜੀ, ਉਹਨਾਂ ਨੂੰ ਗੰਜ ਸ਼ੱਕਰ ਵੀ ਕਹਿੰਦੇ ਸੀ, ਪੀਰ ਸ਼ੱਕਰਗੰਜ ਵੀ ਕਹਿੰਦੇ ਸੀ, ਫਰੀਦੁਦੀਨ ਮਸਊਦ ਆਪਾਂ ਹੁਣੇ ਪੜ੍ਹ ਕੇ ਆਏ ਹਾਂ, ਬੇਨਜ਼ੀਰ ਜਿਹੜਾ ਉਹਨਾਂ ਦਾ ਨਾਮ ਨਹੀਂ ਹੈ। ਉੱਤਰ ਇਹ ਬਣ ਜਾਏਗਾ। ਇਹ ਤਿੰਨੋਂ ਨਾਮ ਜਿਹੜੇ ਬਾਬਾ ਫਰੀਦ ਜੀ ਦੇ ਹੈਗੇ ਨੇ। ਅਗਲਾ ਪ੍ਰਸ਼ਨ, ਫਰੀਦ ਸ਼ਬਦ ਦੇ ਕੀ ਅਰਥ ਹਨ? ਹਾਂਜੀ, ਇਹ ਤੁਹਾਨੂੰ ਪੰਜਾਬੀ ਵਿੱਚ ਪੁੱਛਿਆ ਜਾ ਸਕਦਾ ਵੈਸੇ। ਇਹਦੇ ਅਰਥ ਨੇ ਜੀ ਬੇਨਜ਼ੀਰ, ਲਾਸਾਨੀ ਅਤੇ ਅਦੁੱਤੀ। ਇਹ ਹਨ ਫਰੀਦ ਸ਼ਬਦ ਦੇ ਅਰਥ। ਬਾਬਾ ਫਰੀਦ ਜੀ ਦਾ ਸੰਬੰਧ ਕਿਸ ਸਿਲਸਿਲੇ ਨਾਲ ਹੈ? ਇਹਨਾਂ ਦਾ ਸੰਬੰਧ ਹੈ ਜੀ ਚਿਸ਼ਤੀ ਸਿਲਸਿਲੇ ਦੇ ਨਾਲ। ਚਿਸ਼ਤੀ ਸਿਲਸਿਲੇ ਦਾ ਆਰੰਭ ਬਾਬਾ ਫਰੀਦ ਜੀ ਨੇ ਹੀ ਕੀਤਾ ਸੀ। ਬਾਬਾ ਫਰੀਦ ਜੀ ਕਿਸ ਦੇ ਮੁਰੀਦ ਸਨ? ਹਾਂਜੀ, ਕਿਸ ਦੇ ਚੇਲੇ ਸਨ ਜੀ? ਖਵਾਜਾ ਕੁਤਬੁਦੀਨ ਬਖਤਿਆਰ ਕਾਕੀ। ਕਈ ਵਾਰ ਬਖਤਿਆਰ ਕਾਕੀ ਵੀ ਨਾਮ ਲਿਖਿਆ ਹੋਇਆ ਮਿਲ ਜਾਂਦਾ। ਫਰੀਦਕੋਟ ਦਾ ਅਰਥ ਕੀ ਹੈ? ਹਾਂਜੀ, ਜਿਹੜਾ ਆਪਣਾ ਸ਼ਹਿਰ ਹੈ ਫਰੀਦਕੋਟ, ਇਸ ਦਾ ਅਰਥ ਕੀ ਹੈ? ਕੋਟ ਦਾ ਅਰਥ ਹੁੰਦਾ ਜੀ ਕਿਲ੍ਹਾ। ਕੀ ਅਰਥ ਬਣ ਜਾਏਗਾ? ਫਰੀਦ ਦਾ ਕਿਲ੍ਹਾ।
ਬਾਬਾ ਫਰੀਦ ਜੀ ਦਾ ਦੇਹਾਂਤ ਕਦੋਂ ਹੋਇਆ? ਹਾਂਜੀ, ਇਹਦੇ ਵਿੱਚ ਤੁਹਾਨੂੰ ਦੋ ਸੰਨ ਮਿਲ ਸਕਦੇ ਨੇ, ਬਾਰਾਂ ਸੌ ਪੈਂਹਠ ਅਤੇ ਬਾਰਾਂ ਸੌ ਛਿਆਹਠ ਈਸਵੀ। ਸੋ ਇਹ ਧਿਆਨ ਵਿੱਚ ਰੱਖਿਓ, ਬਾਰਾਂ ਸੌ ਪੈਂਹਠ ਜਾਂ ਬਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ। ਹੁਣ ਇਹ ਦੋ ਤਿੰਨ ਕੁਐਸਚਨ ਤੁਸੀਂ ਬੜੇ ਧਿਆਨ ਨਾਲ ਸੁਣਨੇ ਨੇ ਜੀ। ਬਾਬਾ ਫਰੀਦ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਦਰਜ ਹਨ? ਹਾਂਜੀ, ਇੱਥੇ ਕੀ ਗੱਲ ਕਰ ਰਹੇ ਹਾਂ ਜੀ? ਸ਼ਬਦਾਂ ਦੀ ਗੱਲ ਕਰ ਰਹੇ ਹਾਂ, ਕਿੰਨੇ ਸ਼ਬਦ ਨੇ? ਇਹ ਨੇ ਜੀ ਕੁੱਲ ਚਾਰ ਸ਼ਬਦ। ਠੀਕ ਜੀ, ਕਿੰਨੇ ਸ਼ਬਦ ਨੇ? ਚਾਰ ਸ਼ਬਦ। ਅਗਲਾ ਪ੍ਰਸ਼ਨ, ਸ਼ਬਦ ਨੂੰ ਧਿਆਨ ਵਿੱਚ ਰੱਖਿਓ, ਅੱਗੇ ਆਪਾਂ ਸ਼ਲੋਕਾਂ ਦੀ ਗੱਲ ਵੀ ਕਰਾਂਗੇ। ਅਗਲਾ ਪ੍ਰਸ਼ਨ ਹੈ ਜੀ, ਬਾਬਾ ਫਰੀਦ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਲੋਕ ਹਨ? ਹਾਂਜੀ, ਕਿੰਨੇ ਸ਼ਲੋਕ ਨੇ ਜੀ? ਇੱਕ ਸੌ ਬਾਰਾਂ। ਦੋ ਗੱਲਾਂ ਆ ਗਈਆਂ ਜੀ, ਸ਼ਬਦ ਕਿੰਨੇ ਨੇ? ਚਾਰ, ਸ਼ਲੋਕ ਕਿੰਨੇ ਨੇ? ਇੱਕ ਸੌ ਬਾਰਾਂ। ਤੁਹਾਡੀਆਂ ਕਿਤਾਬਾਂ ਵਿੱਚ ਇਹਨਾਂ ਨੂੰ ਇਹ ਨਹੀਂ ਪਤਾ ਕਿ ਲਿਖਣਾ ਕੀ ਆ, ਉੱਥੇ ਲਿਖੀ ਜਾਂਦੇ ਬਾਨੀਆਂ ਕਿੰਨੀਆਂ ਨੇ, ਬਾਣੀ ਵੀ ਨਹੀਂ ਲਿਖਦੇ, ਬਾਨੀ ਪੁੱਛੇ ਨੇ ਬਾਨੀਆਂ ਕਿੰਨੀਆਂ ਨੇ। ਬਾਨੀ ਕੋਈ ਸ਼ਬਦ ਨਹੀਂ ਬਣਦਾ। ਬਾਣੀ ਵੀ ਜੇ ਪੁੱਛਣਗੇ ਕਿੰਨੀਆਂ ਬਾਣੀਆਂ ਨੇ ਤਾਂ ਆਪਾਂ ਇਹ ਕਹਾਂਗੇ ਕਿ ਚਾਰ ਸ਼ਬਦ ਨੇ, ਇੱਕ ਸੌ ਬਾਰਾਂ ਸ਼ਲੋਕ ਨੇ। ਠੀਕ ਹੈ ਜੀ। ਅਗਲੀ ਗੱਲ, ਅਗਲਾ ਪ੍ਰਸ਼ਨ ਜਿਹੜਾ ਹੈ, ਬਾਬਾ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਰਾਗਾਂ ਵਿੱਚ ਅੰਕਿਤ ਹੈ? ਹੁਣ ਇੱਥੇ ਵੀ ਧਿਆਨ ਨਾਲ ਦੇਖੋ ਜੀ, ਸ਼ਲੋਕਾਂ ਦਾ ਕੋਈ ਰਾਗ ਨਹੀਂ ਹੁੰਦਾ, ਹੈ ਨਾ। ਸ਼ਲੋਕ ਸਿੰਪਲ ਸ਼ਲੋਕ ਲਿਖ ਕੇ ਉਹਦੇ ਨੀਚੇ ਜਿਹੜੀ ਬਾਣੀ ਅੰਕਿਤ ਹੁੰਦੀ ਆ। ਹਾਂ, ਉਹ ਸ਼ਲੋਕ ਕਿਸੇ ਬਾਣੀ ਦੇ ਵਿੱਚ, ਕਿਸੇ ਰਾਗ ਦੇ ਵਿੱਚ ਅੰਕਿਤ ਹੋ ਸਕਦਾ, ਪਰ ਸ਼ਲੋਕ ਦਾ ਕੋਈ ਪਾਰਟੀਕੂਲਰ ਰਾਗ ਨਹੀਂ ਹੁੰਦਾ, ਸ਼ਬਦਾਂ ਦੇ ਰਾਗ ਹੁੰਦੇ ਨੇ। ਹਾਂਜੀ, ਜਿਹੜੇ ਚਾਰ ਸ਼ਬਦ ਨੇ ਉਹ ਕਿਹੜੇ-ਕਿਹੜੇ ਰਾਗਾਂ ਵਿੱਚ ਨੇ? ਉਹ ਹਾਂਜੀ, ਇੱਕ ਸੂਹੀ ਰਾਗ ਵਿੱਚ ਨੇ ਦੋ ਸ਼ਬਦ ਅਤੇ ਦੋ ਸ਼ਬਦ ਨੇ ਆਸਾ ਰਾਗ ਦੇ ਵਿੱਚ। ਬਾਬਾ ਫਰੀਦ ਜੀ ਦੀ ਜੇਕਰ ਪੁੱਛਿਆ ਜਾਵੇ ਬਾਣੀ ਕਿੰਨੇ ਰਾਗਾਂ ਵਿੱਚ ਆ? ਦੋ ਰਾਗਾਂ ਵਿੱਚ। ਕਿਹੜੇ ਕਿਹੜਿਆਂ ਵਿੱਚ? ਆਸਾ ਰਾਗ ਅਤੇ ਸੂਹੀ ਰਾਗ। ਹਾਂਜੀ, ਅਗਲਾ ਪ੍ਰਸ਼ਨ, ਸ਼ਲੋਕ ਸ਼ੇਖ ਫਰੀਦ ਕੇ ਸਿਰਲੇਖ ਅਧੀਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਲੋਕ ਦਰਜ ਹਨ? ਹਾਂਜੀ, ਇਹ ਕਨਫਿਊਜ਼ ਕਰਨ ਵਾਲਾ ਪ੍ਰਸ਼ਨ ਹੋ ਜਾਵੇਗਾ ਜੇ ਪੇਪਰ ਵਿੱਚ ਆ ਗਿਆ। ਜਿਹੜਾ ਇਹ ਸਿਰਲੇਖ ਹੈ ਜੀ ਬਾਬਾ ਸੌਰੀ ਸ਼ਲੋਕ ਸ਼ੇਖ ਫਰੀਦ ਕੇ, ਇਸ ਦੇ ਅਧੀਨ ਹਨ ਜੀ ਇੱਕ ਸੌ ਤੀਹ ਸ਼ਲੋਕ। ਬਾਬਾ ਫਰੀਦ ਜੀ ਦੇ ਸ਼ਲੋਕ ਨੇ ਇਹਨਾਂ ਵਿੱਚੋਂ ਇੱਕ ਸੌ ਬਾਰਾਂ। ਜਿਹੜੇ ਬਾਕੀ ਬਚ ਗਏ ਉਹ ਗੁਰੂ ਸਾਹਿਬਾਨ ਦੇ ਸ਼ਲੋਕ ਟਿੱਪਣੀ ਦੇ ਵਜੋਂ ਨਾਲ ਦਿੱਤੇ ਗਏ ਨੇ। ਸ਼ਲੋਕ ਸ਼ੇਖ ਫਰੀਦ ਕੇ ਸਿਰਲੇਖ ਦੇ ਅਧੀਨ ਇੱਕ ਸੌ ਤੀਹ ਸ਼ਲੋਕ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਬਾਰਾਂ ਸ਼ਲੋਕ ਬਾਬਾ ਫਰੀਦ ਜੀ ਦੇ ਨੇ। ਹਾਂਜੀ, ਲਾਸਟ ਪ੍ਰਸ਼ਨ ਆਪਣਾ, ਸ਼ਲੋਕ ਸ਼ੇਖ ਫਰੀਦ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਗ, ਜਿਸ ਨੂੰ ਪੰਨਾ ਕਹਿ ਸਕਦੇ ਹਾਂ ਆਪਾਂ, ਤੋਂ ਸ਼ੁਰੂ ਹੁੰਦੇ ਨੇ? ਹਾਂਜੀ, ਇਹ ਹੁੰਦੇ ਨੇ ਜੀ ਤੇਰਾਂ ਸੌ ਸਤੱਤਰ ਅੰਗ ਤੋਂ। ਸੋ ਇਹ ਸਨ ਜੀ ਬਾਬਾ ਫਰੀਦ ਜੀ ਦੇ Important ਕੁਐਸਚਨ।
ਜੇ ਇਸ ਨੂੰ ਤੁਸੀਂ ਰਿਪੀਟ ਕਰਕੇ ਵੀ ਸੁਣ ਲਿਓ, ਜਾਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੁਣ ਲਿਓ, ਕਈ ਵਾਰ ਬਾਬਾ ਫਰੀਦ ਜੀ ਬਾਰੇ ਇੱਕ ਪ੍ਰਸ਼ਨ ਪੁੱਛ ਲਿਆ ਜਾਂਦਾ ਪੰਜਾਬੀ ਕੁਆਲੀਫਾਈਂਗ ਦੇ ਵਿੱਚ। ਧੰਨਵਾਦ ਜੀ।